ਉਧਰੋਂ ਸ੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਅਤੇ ਸਿਕੰਦਰ ਸਿੰਘ ਮਲੂਕਾ, ਭਾਈ ਵਡਾਲਾ ਸਮੇਤ ਕਈ ਹੋਰ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਇਹਨੂੰ ਆਗੂਆਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਕਰਦੀ ਰਹੀ ਆ, ਉਹ ਕਿਹਦੇ ਕਹਿਣ ਤੇ ਕੀਤਾ ਜੀ?
ਮੈਂ ਘਰੋਂ ਬਾਹਰ ਗਈ ਨਹੀਂ ਕਦੀ। ਸ਼੍ਰੋਮਣੀ ਅਕਾਲੀ ਦਲ ਚੋਂ ਕਦੀ ਜ਼ਿੰਦਗੀ 'ਚ ਪੈਰ ਹੀ ਨਹੀਂ ਬਾਹਰ ਕੱਢਿਆ।
ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਜਤਾਈ?
ਨਹੀਂ, ਮੈਂ ਉਹਨਾਂ ਨੂੰ ਸਹਿਮਤੀ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ, ਉਹਦਾ ਅਹਿਸਾਸ ਕੀਤਾ ਆ ਕੇ ਕਿ ਅਸੀਂ ਗਲਤੀ ਕੀਤੀ, ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ 'ਚੋਂ ਤੁਹਾਨੂੰ ਕੱਢਣ ਦੀ। ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ। ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ, ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ। ਮੈਂ ਕਿਹਾ ਉਹ ਕੌਣ ਹੈ? ਉਹ ਸਾਡਾ ਸਾਡਾ ਚੁਣਿਆ ਹੋਇਆ ਪ੍ਰਧਾਨ ਹੈ ਡੈਲੀਗੇਟਾਂ ਵੱਲੋਂ। ਸ਼੍ਰੋਮਣੀ ਅਕਾਲੀ ਦਲ ਚੋਂ ਕਿਸੇ ਨੂੰ ਵੀ ਨਹੀਂ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ। ਕਿੱਦਾਂ ਕਰ ਦੋਗੇ? ਅਸੀਂ ਕੋਈ ਡਿਸਪਲਿਨ ਭੰਗ ਕੀਤਾ? ਹੁਣ ਕੱਲ੍ਹ ਅਸੀਂ ਕੋਈ ਡਿਸਪਲਿਨ ਭੰਗ ਕੀਤਾ ਪੱਚੀ ਤਰੀਕ ਨੂੰ? ਅਸੀਂ ਪਾਰਟੀ ਦੀਆਂ ਵਿਚਾਰਾਂ ਕੀਤੀਆਂ, ਮੰਥਨ ਕੀਤਾ, ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ। ਤੇ ਜੇ ਅਸੀਂ ਪਾਰਟੀ ਦਾ ਹਾਅ ਦਾ ਨਾਅਰਾ ਮਾਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਦੇ ਹਾਂ, ਤੇ ਤਕਲੀਫ ਕਿਹਨੂੰ? ਜੇ ਕੱਲ੍ਹ ਉਹ ਬੀਬੀ ਨੂੰ ਇੰਨਾ ਇਹਨਾਂ ਨੇ ਜ਼ੁਲਮ ਕੀਤਾ ਤੇ ਉਹ ਵਿਚਾਰੀ ਕੱਲ੍ਹ ਰੋ ਪਈ ਸੀ ਵੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ। ਉਹਨੇ ਪੰਤਾਲੀ ਸਾਲ ਸੇਵਾ ਕੀਤੀ। ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪੇ ਹੀ ਆਪਣੇ ਦਸਤਖਤਾਂ ਨਾਲ ਟਿਕਟ ਦੇਵੇ, ਨਾਲੇ ਆਪਣੇ ਦਸਤਖਤਾਂ ਦੀ ਤੋਹੀਨ ਕੀਤੀ, ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ, ਨਾਲੇ ਪਾਰਟੀ ਦਾ ਅਕਸ ਨੀਵਾਂ ਕੀਤਾ, ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚ ਗਈ। ਨਿਸ਼ਾਨ ਲੈ ਕੇ ਘਰ ਬੈਠੇ ਹੋਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ 'ਚ ਦਾਖਲ ਹੋਵੇ, ਕੁਲਵੰਤ ਸਿੰਘ ਮੰਨਣ, ਉਹਦੀਆਂ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਗੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਬੜਾ ਅਫਸੋਸ ਹੈ। ਅੱਜ ਅਸੀਂ ਬਾਗੀ ਹੋ ਗਏ। ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ 'ਚ ਆਉਣਾ। ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਹੈ ਪਾਰਟੀ ਦੇ ਸਾਰੇ ਹੀ ਤਕਰੀਬਨ, ਕਿਸੇ ਨੂੰ ਟੈਲੀਫੋਨ ਨਹੀਂ ਗਿਆ। ਸੰਤਾਲੀ ਲੀਡਰ ਸੀ ਉਸ ਦਿਨ ਮੇਨ, ਕਿਸੇ ਨੂੰ ਟੈਲੀਫੋਨ ਗਿਆ। ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿੱਦਾਂ, ਰਵੇਗੀ ਕਿੱਦਾਂ? ਸੋ ਇਸ ਕਰਕੇ ਵੀਰੋ ਗੱਲ ਸੁਣੋ, ਇਸ ਪਾਰਟੀ ਨੂੰ ਤੁਸੀਂ ਵੀ, ਤੁਹਾਡੇ ਬਜ਼ੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ, ਤੁਹਾਨੂੰ ਵੀ ਦਰਦ ਹੈ। ਇਹ ਖੇਤਰੀ ਪਾਰਟੀ ਹੀ ਨਹੀਂ, ਇਹ ਇਤਿਹਾਸਕ ਖੇਤਰੀ ਪਾਰਟੀ ਹੈ, ਇਹ ਸਿਧਾਂਤਾਂ ਦੀ ਪਾਰਟੀ ਹੈ, ਇਹ ਮਰਿਆਦਾ ਦੀ ਪਾਰਟੀ ਹੈ, ਇਹਦਾ ਕੋਈ ਫਲਸਫਾ ਹੈ, ਇਹਦੀ ਕੋਈ ਸੋਚ ਹੈ, ਇਹਦੀ ਕੋਈ ਵਿਚਾਰਧਾਰਾ। ਇਸ ਕਰਕੇ ਤਕੜੇ ਹੋ ਕੇ ਮਜ਼ਬੂਤ ਕਰੋ।
ਬੀਬੀ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦੇ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਜਿਹੜਾ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਦੂਸਰੇ ਪਾਸੇ ਗਈ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਕੁਝ ਗੱਲ ਕਹਿਣੀ ਹੈ ਉਹ ਸਾਡੇ ਇਸ ਪਲੇਟਫਾਰਮ ਦੇ ਉੱਤੇ ਆ ਕੇ ਉੱਥੇ ਕਹਿਣ।
ਇੱਕ ਮਿੰਟ ਜਰਾ ਬਰਾੜ ਸਾਹਿਬ।
ਪਰ ਜੇ ਕਹਿੰਦੇ ਸਾਡੀ ਅਪੀਲ ਨਹੀਂ ਮੰਨਣਗੇ ਤੇ ਉਹ ਫਿਰ ਪਾਰਟੀ ਤੋਂ ਆਪਣੇ ਆਪ ਨੂੰ ਬਾਹਰ ਸਮਝਣ।
ਪਹਿਲੀ ਗੱਲ ਤਾਂ ਪਾਰਟੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ, ਇਹ ਗੱਲ ਕਲੀਅਰ ਕਰਨੀ ਚਾਹੁੰਦੇ ਹਾਂ ਅਸੀਂ। ਪਾਰਟੀ ਇੱਕ ਸਿਧਾਂਤ ਆ, ਪਾਰਟੀ ਇੱਕ ਸੋਚ ਆ, ਪਾਰਟੀ ਇੱਕ ਵਿਚਾਰਧਾਰਾ, ਇਹ ਕਿਸੇ ਵਿਅਕਤੀ ਦੀ ਜਾਇਦਾਦ ਨਹੀਂ ਹੁੰਦੀ। ਉਸ ਵਿਚਾਰਧਾਰਾ ਨਾਲ ਕੋਈ ਬੰਦਾ ਕਿਸੇ ਅਹੁਦੇ 'ਤੇ ਹੈ ਜਾਂ ਨਹੀਂ ਹੈ, ਉਹ ਵਿਚਾਰਧਾਰਾ 'ਤੇ ਚੱਲ ਸਕਦਾ। ਇਹ ਉਹ ਲੋਕ ਕਹਿੰਦੇ ਨੇ ਜਿਨ੍ਹਾਂ ਨੇ ਕਦੇ ਮੈਂ, ਮੈਂ ਸਮਝਦਾ ਨਾ ਪਾਰਟੀ ਪਿੱਛੇ ਪੰਜ ਮਿੰਟ ਕਿਸੇ ਜੇਲ੍ਹ ਕੱਟੀ ਆ, ਨਾ ਕਿਤੇ ਪਾਰਟੀ ਪਿੱਛੇ ਦਰਦ ਹੰਢਾਇਆ। ਜਿਹੜੇ ਮਤਲਬ ਕੋਈ ਗੈਰ ਅਕਾਲੀ ਸਲਾਹਕਾਰ ਨੇ, ਉਹ ਐਸੀਆਂ ਸਲਾਹਾਂ ਦੇ ਸਕਦੇ ਨੇ। ਅਦਰਵਾਈਜ਼ ਤਾਂ ਜਿਹੜਾ ਪਾਰਟੀ ਦਾ ਸਿਧਾਂਤ, ਸੋਚ, ਵਿਚਾਰਧਾਰਾ ਜਾਣਦਾ, ਉਹ ਕਦੇ ਇਹ ਗੱਲ ਨਹੀਂ ਕਹੇਗਾ ਕਿ ਜਿਹੜਾ ਆਪਣੇ ਆਪ ਨੂੰ ਪ- ਇੱਕ ਵਿਅਕਤੀ ਕਹਦੇ ਵੀ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤਾਂ ਆਪਣੇ ਆਪ ਨੂੰ ਪਾਰਟੀ ਤੋਂ ਬਾਹਰ ਸਮਝੋ। ਅਤੇ ਪਾਰਟੀ ਮਤਲਬ ਨਾ ਕੋਈ ਕਮਰੇ 'ਚ ਰਹਿੰਦੀ ਆ, ਨਾ ਕਿਸੇ ਦੇ ਘਰੇ ਰਹਿੰਦੀ ਆ, ਨਾ ਕਿਸੇ ਵਿਅਕਤੀ ਦੀ ਮੁੱਠੀ 'ਚ ਰਹਿੰਦੀ ਆ। ਮਤਲਬ ਸ਼ਰੇਆਮ ਵਿਚਾਰਧਾਰਾ 'ਤੇ ਕੋਈ ਬੰਦਾ ਚੱਲ ਸਕਦਾ। ਦੂਜੀ ਗੱਲ ਜਿਹੜੀ ਤੁਸੀਂ ਕਹੀ ਸੀ ਇੱਕ ਹੋਰ ਕਿ ਪਾਰਟੀ ਜਿਹੜੀ ਆ ਉਹ ਉਹਨਾਂ ਨੇ ਜੋ ਵਰਕਿੰਗ ਕਮੇਟੀ ਦੀ ਮੀਟਿੰਗ ਕੀਤੀ ਆ ਉਹਦੇ, ਹਾਂਜੀ,
ਬਾਹਰ ਸਮਝੋ, ਬਾਹਰ ਸਮਝਣ।
ਬਾਹਰ ਸਮਝਿਆ ਜਾ ਬਾਹਰ ਸਮਝਿਆ ਜਾਵੇ,
ਨਹੀਂ ਬਾਹਰ ਭੇਜਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਪਾਰਟੀ ਦਾ ਕੋਈ ਕਿਸੇ ਸੰਸਥਾ, ਕਿਸੇ ਜਥੇਬੰਦੀ ਦੇ ਵਿੱਚ ਜਾਂ ਸਿਸਟਮ ਦੇ ਵਿੱਚ ਰਹਿ ਰੱਖਣਾ ਜਾਂ ਨਹੀਂ ਰੱਖਣਾ ਇਹ ਵੱਖਰੀ ਗੱਲ ਆ, ਪਰ ਪਾਰਟੀ ਵਿੱਚ ਰਹਿਣ ਤੋਂ ਕੋਈ ਨਹੀਂ ਰੋਕ ਸਕਦਾ।
ਪਲੇਟਫਾਰਮ ਤੇ
ਸਿਧਾਂਤ 'ਤੇ ਚੱਲਣ 'ਤੇ, ਵਿਚਾਰਧਾਰਾ 'ਤੇ ਚੱਲਣ 'ਤੇ ਕੋਈ ਨਹੀਂ ਰੋਕ ਸਕਦਾ। ਔਰ ਅਸੀਂ ਬੜਾ ਸਪਸ਼ਟ ਹਾਂ ਕਿ ਇਹੀ ਤਾਂ ਤਰਾਸਦੀ ਆ, ਇਹੀ ਤਾਂ ਬਦਕਿਸਮਤੀ ਆ ਕਿ ਜਿਹੜੇ ਲੋਕਾਂ ਨੂੰ ਮਤਲਬ ਪਾਰਟੀ ਦੇ ਸਿਧਾਂਤ, ਵਿਚਾਰਧਾਰਾ ਦਾ ਗਿਆਨ ਤੱਕ ਨਹੀਂ, ਉਹ ਇਸ ਕਿਸਮ ਦੀਆਂ ਗੱਲਾਂ ਕਹਿਣ, ਉਹ ਕੁਦਰਤੀ ਤੌਰ 'ਤੇ ਦੁੱਖ ਹੁੰਦਾ ਇਸ ਗੱਲ ਦਾ। ਸੋ ਅਸੀਂ ਜਿਸ ਦਿਨ ਚੱਲਣਾ ਉਸ ਦਿਨ ਵੀ ਅਸੀਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਕਰਨਾ। ਉਹਦੇ 'ਚ ਅਸੀਂ ਜਿਹੜੀਆਂ ਪਰੰਪਰਾਵਾਂ ਨੇ, ਮਾਨਤਾਵਾਂ ਨੇ, ਸ਼੍ਰੋਮਣੀ ਅਕਾਲੀ ਦਲ ਦੀਆਂ ਰਹੁ ਰੀਤਾਂ ਨੇ, ਪੰਥਕ ਰਹੁ ਰੀਤਾਂ 'ਤੇ ਆਧਾਰਿਤ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਣਾ, ਇਹ ਸਾਡੀ ਸੋਚ ਆ। ਇਹ 'ਤੇ ਇਤਰਾਜ਼ ਕੀ ਆ, ਮੈਨੂੰ ਇਹ ਨਹੀਂ ਸਮਝ ਆਈ ਇਹਦੇ 'ਚ ਪਾਰਟੀ ਕਮਜ਼ੋਰ ਕਿਵੇਂ ਹੋ ਰਹੀ ਆ? ਪਰ ਉਹਨਾਂ ਨੂੰ ਚਿੰਤਾ ਕਾਹਦੀ ਆ? ਮਤਲਬ ਇਸ ਕਿਸਮ ਦਾ ਹਾਉ ਹੱਲਾ ਕਿਉਂ ਕੀਤਾ? ਕੀ ਉਹ ਚਾਹੁੰਦੇ ਨੇ ਕਿ ਪਾਰਟੀ ਨੂੰ ਅਸੀਂ ਕਮਜ਼ੋਰ ਕਰਨ ਦੀ ਉੱਥੇ ਮਤਾ ਲੈ ਕੇ ਆਉਂਦੇ, ਜਾਂ ਅਸੀਂ ਪਾਰਟੀ ਨੂੰ ਤੋੜਨ ਦਾ ਮਤਾ ਲੈ ਕੇ ਆਉਂਦੇ? ਜੇ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਦਾ ਮਤਾ ਲੈ ਕੇ ਆਏ ਆ, ਜੇ ਪਾਰਟੀ ਨੂੰ ਅਸੀਂ ਪੁਰਾਣੀਆਂ ਰਹੁ ਰੀਤਾਂ, ਪੰਥਕ ਰਹੁ ਰੀਤਾਂ 'ਤੇ ਲਿਜਾਣ ਦੀ ਗੱਲ ਕਹੀ ਆ, ਜਾਂ ਪੁਰਾਣੀਆਂ ਹੋਈਆਂ ਗਲਤੀਆਂ ਦੀ ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਭੁੱਲ ਬਖਸ਼ਾਉਣ ਦੀ ਗੱਲ ਕਹੀ ਆ, ਤਾਂ ਉਹਦੇ 'ਚ ਪਾਰਟੀ ਵਿਰੋਧੀ ਗੱਲ ਕੀ ਹੋਈ? ਪਾਰਟੀ ਨੂੰ ਕਮਜ਼ੋਰ ਕਰਨ ਵਾਲੀ ਗੱਲ ਕਿਹੜੀ ਹੋਈ? ਉਹਨਾਂ ਨੂੰ ਇਸ ਗੱਲ ਦਾ ਤਕਲੀਫ ਕੀ ਹੋਈ? ਇਹ ਮੇਰਾ ਖਿਆਲ ਉਹ ਦੱਸ ਨਹੀਂ ਸਕਣਗੇ।
ਲੈ ਕੇ ਨਹੀਂ, ਕਿਸੇ ਅਹੁਦੇ ਨੂੰ ਲੈ ਕੇ ਨਹੀਂ, ਅਸੀਂ ਸਾਰੇ ਤਾਂ ਤਿਆਗ ਦੀ ਭਾਵਨਾ ਲੈ ਕੇ ਬੈਠੇ ਹਾਂ। ਕੋਈ ਨਹੀਂ ਚਾਹੁੰਦਾ ਕੋਈ ਅਹੁਦਾ ਲੈਣਾ ਜਾਂ ਕੋਈ ਕਿਸੇ ਦਾ ਕੋਈ ਪਰਸਨਲ ਇੰਟਰਸਟ ਹੋਵੇ, ਪਰ ਜਿਹੜੇ ਅੱਜ ਉਹਨਾਂ ਅਹੁਦਿਆਂ ਤੇ ਬੈਠੇ ਨੇ ਜਾਂ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹਨਾਂ ਨੂੰ ਜੇ ਉਹਨਾਂ ਨੇ ਬਹੁਤ ਵਾਰੀ ਆਖਿਆ ਕਿ ਅਕਾਲੀ ਦਲ ਬਾਦਲ ਪਰਿਵਾਰ ਦੀ ਜਗੀਰ ਨਹੀਂ, ਵੱਡੀਆਂ ਵੱਡੀਆਂ ਸਟੇਜਾਂ ਤੇ ਆਖਿਆ ਉਹਨਾਂ ਨੇ, ਕੋਈ ਇੱਕ ਇਹ ਸਾਡੀ ਘਰ ਦੀ ਜਿਹੜੀ ਹੈਗੀ ਜਾਇਦਾਦ ਨਹੀਂ, ਇਹ ਪੰਥ ਦੀ ਨੁਮਾਇੰਦਾ ਜਮਾਤ ਆ। ਤੇ ਜੇ ਆਪਾਂ ਇੱਕ ਪਾਸੇ ਆਖਦੇ ਆ ਭਰੀਆਂ ਸਟੇਜਾਂ ਤੇ, ਤਖਤ ਸਾਹਿਬਾਨਾਂ ਤੇ ਜਾ ਕੇ, ਤੇ ਜਿੱਥੇ ਆਪਣੇ ਗੁਰੂ ਸਾਹਿਬ ਗੁਰੂ ਸਾਹਿਬਾਨਾਂ ਨੇ ਆਪਣੇ ਚਰਨ ਪਾਏ, ਤੇ ਫਿਰ ਆਪਾਂ ਨੂੰ ਉੱਥੇ ਖਰੇ ਉਤਰਨਾ ਚਾਹੀਦਾ। ਫਿਰ ਜੇ ਅੱਜ ਅੱਜ ਸੰਗਤ ਮੰਗ ਕਰਦੀ ਆ ਕਿ ਅਕਾਲੀ ਦਲ ਨੂੰ ਕੋਈ ਵੱਡਾ ਫੈਸਲਾ ਲੈਣ ਦੀ ਲੋੜ ਆ, ਤੇ ਇਸ ਫੈਸਲੇ ਦੇ ਸੰਦਰਭ ਵਿੱਚ, ਉਹਦੇ ਬੈਕਗ੍ਰਾਉਂਡ 'ਚ ਇਹ ਸਾਰਾ ਉਪਰਾਲਾ ਸਾਰੀ ਲੀਡਰਸ਼ਿਪ ਨੇ ਕੀਤਾ। ਠੀਕ ਹੈ, ਅਸੀਂ ਬੜਾ ਮੌਕਾ ਦਿੱਤਾ, ਪਾਰਟੀ 'ਚ ਬੜੀ ਇਕਜੁੱਟਤਾ ਨਾਲ ਸਾਰੇ ਕੰਮ ਕਰਦੇ ਰਹੇ। ਚਾਹੇ ਢੀਂਡਸਾ ਸਾਹਿਬ ਵੀ ਥੋੜ੍ਹਾ ਟਾਈਮ ਲਈ ਪਾਸੇ ਹੋਏ, ਉਹਨਾਂ ਦਾ ਵੀ ਜਿਹੜਾ ਉਸ ਸਮੇਂ ਸਟੈਂਡ ਲੈਣਾ ਜਾਂ ਜਿਹੜੀ ਗੱਲ ਆਖਣੀ, ਉਹ ਵੀ ਪਾਰਟੀ ਦੇ ਹਿੱਤ ਵਿੱਚ ਸੀ। ਬੀਬੀ ਜਗੀਰ ਕੌਰ ਜੀ ਨੇ ਵੀ ਪਾਰਟੀ ਦੇ ਹਿੱਤ ਵਿੱਚ ਗੱਲ ਆਖੀ, ਇਹਨਾਂ ਨੂੰ ਵੀ ਪਾਸੇ ਹੋਣਾ ਪਿਆ। ਫੇਰ ਦੇਖੋ, ਅਕਾਲੀ ਦਲ ਦਾ ਇਤਿਹਾਸ ਆ, ਪੰਥ ਵਿੱਚ ਏਕਤਾ ਵੀ ਹੁੰਦੀ ਆਈ ਆ, ਤੇ ਜਦੋਂ ਕਿਤੇ ਕੋਈ ਪੰਥ ਵਿੱਚ ਗਲਤ ਫੈਸਲੇ ਹੋਣ, ਉਦੋਂ ਲੀਡਰ ਖੜਦੇ ਵੀ ਰਹੇ ਆ, ਉਦੋਂ ਲੀਡਰ ਵੱਖਰੇ ਵੀ ਹੁੰਦੇ ਰਹੇ ਆ। ਇਹ ਕੋਈ ਨਵੀਂ ਗੱਲ ਨਹੀਂ, ਸ਼ੁਰੂ ਤੋਂ ਲੈ ਕੇ ਇਹ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ। ਪਰ ਜਿਹੜੇ ਸਿਆਣੇ ਲੀਡਰ ਨੇ, ਉਹ ਹਾਲਾਤਾਂ ਨੂੰ ਸੰਭਾਲ ਵੀ ਲੈਂਦੇ ਆ। ਸੋ ਅੱਜ ਦੇ ਜਿਹੜੇ ਹਾਲਾਤ ਨੇ, ਅੱਜ ਦੀ ਜਿਹੜੀ ਸਮੇਂ ਦੀ ਲੀਡਰਸ਼ਿਪ ਠੀਕ ਆ, ਜਿਵੇਂ ਫਿਰ ਆਖਿਆ ਪ੍ਰੋਫੈਸਰ ਸਾਹਿਬ ਨੇ, ਜਾਂ ਅਸੀਂ ਸਾਰੇ ਮੁਤਫਿਕ ਆ, ਸਾਰੇ ਸੀਨੀਅਰ ਲੀਡਰਸ਼ਿਪ ਬੈਠੀ ਆ, ਕਿ ਆਪਾਂ ਜਿੰਨੇ ਮਰਜ਼ੀ ਬੰਦਿਆਂ ਤੋਂ ਹੱਥ ਖੜੇ ਕਰਾ ਲਈਏ, ਚਾਹੇ ਸੌ ਦਾ ਇਕੱਠ ਕਰ ਲਓ, ਦੋ ਸੌ ਦਾ ਕਰ ਲਓ, ਪੰਜ ਸੌ ਦਾ ਕਰ ਲਓ, ਪਰ ਥੱਲੇ ਜ਼ਮੀਨ ਆਪਣੀ ਖਿਸਕ ਗਈ ਆ, ਥੱਲੇ ਆਪਣੀ ਗਰਾਊਂਡ ਹੈ ਨਹੀਂ ਗੀ। ਜੇ ਆਪਾਂ ਕੰਧ ਤੇ ਲਿਖਿਆ ਪੜ੍ਹ ਨਹੀਂ ਸਕਦੇ, ਜੇ ਜੋ ਸ਼ੀਸ਼ਾ ਪੰਜਾਬ ਦੇ ਲੋਕਾਂ ਨੇ ਆਪਾਂ ਨੂੰ ਦਿਖਾਇਆ, ਜੇ ਆਪਾਂ ਉਹਦੀ ਅਸਲੀਅਤ ਨੂੰ ਤੋਂ ਮੁਨਕਰ ਹੋਵਾਂਗੇ, ਨਹੀਂ ਆਪਾਂ ਅਸਲੀਅਤ ਨੂੰ ਫੇਸ ਕਰਾਂਗੇ, ਫਿਰ ਆਪਾਂ ਨੂੰ ਕੋਈ ਸਿਆਣੇ ਨਹੀਂ ਆਖੂਗਾ। ਫਿਰ ਆਪਾਂ ਅੱਗੇ ਨੂੰ ਵੀ ਥੱਲੇ ਜਾਵਾਂਗੇ। ਜਿਹੜੀ ਅੱਜ ਆਪਣੀ ਸਥਿਤੀ ਬਣ ਗਈ ਆ, ਹਾਸੋਹੀਣੀ ਸਥਿਤੀ ਆ ਅਕਾਲੀ ਦਲ ਦੀ। ਇਹ ਤਾਂ ਚਾਹੀਦਾ ਸੀ ਕਿ ਲੀਡਰਸ਼ਿਪ ਨੂੰ ਆਪਣੀ ਜ਼ਿੰਮੇਵਾਰੀ ਕਬੂਲਦੇ ਹੋਏ ਵੱਡੇ ਫੈਸਲੇ ਲੈਣ ਦੀ ਲੋੜ ਸੀਗੀ, ਤੇ ਫੈਸਲੇ ਲੈ ਕੇ ਬੜੇ ਉਹ ਚੋਂ ਰਾਹ ਨਿਕਲ ਸਕਦੇ ਸੀਗੇ। ਕੋਈ ਇਹ ਨਹੀਂ ਇੱਕ ਰਾਹ ਸੀਗਾ, ਬੜੇ ਰਾਹ ਨਿਕਲ ਸਕਦੇ ਸੀ। ਬੜੀਆਂ ਸ਼ਖਸੀਅਤਾਂ ਨੇ ਜਿਹੜੀਆਂ ਪੰਥ ਦੀ ਵਾਂਗਡੋਰ ਨੂੰ ਬੜੇ ਸੁਚੱਜੇ ਢੰਗ ਨਾਲ ਚਲਾ ਸਕਦੀਆਂ, ਸੰਭਾਲ ਸਕਦੀਆਂ ਨੇ। ਕੋਈ ਘਾਟ ਨਹੀਂ ਹੈ ਸਿੱਖ ਪੰਥ ਵਿੱਚ ਲੀਡਰਸ਼ਿਪ ਦੀ।